ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਿਸੇ ਗੁਰਮੁਖ ਪਿਆਰੇ ਨੇ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਬਾਰੇ ਬਹੁਤ ਹੀ ਸੋਹਣਾ ਵਿਚਾਰ ਲਿਖਿਆ ਹੈ। ਜਦੋਂ ਵੀ ਦਾਸੀ ਕਈ ਦਫਾ ਕੋਈ ਇਸ ਤਰ੍ਹਾਂ ਬਹੁਤ ਸੋਹਣੀ ਚੀਜ਼ ਪੜ੍ਹਦੀ ਹੈ ਤਾਂ ਹਮੇਸ਼ਾ ਮਨ ਵਿੱਚ ਆਉਂਦਾ ਹੈ ਕਿ ਸੰਗਤ ਦੇ ਵਿੱਚ ਵੀ ਸਾਂਝ ਪਾਈ ਜਾਵੇ, ਪਤਾ ਨਹੀਂ ਕਿਸੇ ਹੋਰ ਹਿਰਦੇ ਨੂੰ ਵੀ ਇਹ ਚੀਜ਼ ਬਹੁਤ ਪਿਆਰੀ ਲੱਗੇ। ਪਿਛਲੀ ਆਡੀਓ ਦੇ ਵਿੱਚ ਦਾਸੀ ਨੇ ਕਿਹਾ ਸੀ ਕਿ ਆਪਾਂ ਜਾਪ ਬਾਰੇ, ਨਾਮ ਸਿਮਰਨ ਬਾਰੇ ਕਿ ਕਿਵੇਂ ਕਰਨਾ ਚਾਹੀਦਾ ਹੈ ਜੋ ਪਰਮੇਸ਼ਰ ਦੀ ਦਰਗਾਹ ਤੇ ਪ੍ਰਵਾਨ ਹੋ ਸਕੇ। ਉਹ ਆਡੀਓ ਵੀ ਆਪਾਂ ਬਣਾਵਾਂਗੇ, ਪਰ ਉਹਦੇ ਲਈ ਇੱਕ ਖਾਸ ਮਾਹੌਲ ਜਦੋਂ ਬਣਿਆ, ਉਹਦੇ ਲਈ ਦਾਸੀ ਦਾ ਆਪਣਾ ਅੰਦਰਲਾ ਵੀ ਮਤਲਬ ਉਸ ਰਮਜ਼ ਨੂੰ ਸਮਝ ਕੇ ਬੋਲਣ ਲਈ ਤਿਆਰ ਹੋ ਜਾਏ, ਉਹ ਜ਼ਰੂਰ ਬਣਾਵਾਂਗੇ। ਹਾਂਜੀ, ਉਹਦੇ ਲਈ ਇਹ ਹੁੰਦਾ ਕਿ ਹਿਰਦਾ ਉਸ ਦਿਨ ਪੂਰੀ ਪਰਮੇਸ਼ਰ ਦੀ ਰਹਿਮਤ, ਪ੍ਰੇਮ ਤੇ ਸ਼ਹਿਬਰਾਂ ਲੱਗੀਆਂ ਹੋਣ, ਉਸ ਤਰ੍ਹਾਂ ਦੀ ਗੱਲ ਫਿਰ ਉਸ ਮਾਹੌਲ ਵਿੱਚ ਹੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਪਾਤਸ਼ਾਹ ਮਿਹਰ ਕਰਨ, ਆਪਾਂ ਸ਼ਾਇਦ ਛੇਤੀ ਬਣਾ ਸਕੀਏ। ਹਾਂਜੀ, ਇਹ ਭਾਈ ਸਾਹਿਬ ਕਹਿੰਦੇ ਨੇ, ਕਹਿੰਦੇ ਸਿਰਜਣਹਾਰ ਪਰਮੇਸ਼ਰ ਨੇ ਮਨੁੱਖੀ ਮਨ ਦੇ ਆਰਾਮ ਲਈ ਸਰੀਰ ਰੂਪ ਇੱਕ ਸੁੰਦਰ ਮਹਿਲ ਬਣਾਇਆ ਹੈ, ਪਰ ਚੰਚਲ ਮਨ ਇਸ ਵਿੱਚ ਟਿਕ ਕੇ ਨਹੀਂ ਬੈਠਦਾ, ਇੱਧਰ ਉੱਧਰ ਹੀ ਭਰਮਦਾ ਰਹਿੰਦਾ ਹੈ। ਦਿਨ ਧੰਦਾ ਪਿੱਟਦਿਆਂ, ਰਾਤ ਗਿਣਤੀ ਗਿਣਦਿਆਂ ਅਜਾਈਂ ਗੁਜ਼ਾਰ ਦਿੰਦਾ ਹੈ ਅਤੇ ਮੌਤ ਤੋਂ ਅਚੇਤ ਰਹਿੰਦਾ ਹੈ। ਗੁਰੂ ਸਾਹਿਬ ਜਗਿਆਸੂ ਨੂੰ ਸੁਖੀ ਜੀਵਨ ਲਈ ਇੱਕ ਸੁਨੇਹਾ ਦਿੰਦੇ ਹਨ, ਜਿਸ ਦਾ ਨਾਮ ਹੈ ਸੋਹਿਲਾ। ਕਹਿੰਦੇ ਇਹ ਸੋਹਿਲਾ ਭਾਵੇਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਸੁਣਾਇਆ ਹੈ, ਪਰ ਇਸ ਦਾ ਵਿਸਥਾਰ ਸ੍ਰੀ ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਦੀ ਸੋਲ੍ਹਵੀਂ ਤੇ ਉਨਤਾਲੀਵੀਂ ਪੌੜੀ ਵਿੱਚ ਵੀ ਕੀਤਾ ਹੈ। ਇਹ ਸੋਹਿਲਾ ਸ਼ਬਦ ਸੁਹਾਵਾ, ਇਹ ਸਾਚਾ ਸੋਹਿਲਾ ਸਾਚੈ ਘਰ ਗਾਵੋ। ਸੋਹਿਲਾ ਆਤਮਿਕ ਖੇੜੇ ਦਾ ਗੀਤ ਹੈ ਜੋ ਜਗਿਆਸੂ ਨੂੰ ਉਦਾਸ ਤੇ ਨਿਰਾਸ਼ਾਵਾਦੀ ਨਹੀਂ ਬਣਾਉਂਦਾ, ਇੱਥੋਂ ਤੀਕ ਕਿ ਸੰਮਤ ਦਾ ਸੰਕੇਤ ਵੀ ਸਾਹੇ ਵਿਆਹ ਦੇ ਰੂਪ ਵਿੱਚ ਵਰਣਨ ਕਰਕੇ ਆਸ਼ਾਵਾਦੀ ਬਣਾਉਂਦਾ ਹੋਇਆ ਪ੍ਰਭੂ ਨਾਲ ਮੇਲ ਮਿਲਾਪ ਲਈ ਅਸੀਸਾਂ ਲੈਣ ਦੀ ਸੇਧ ਦਿੰਦਾ ਹੈ। ਸੋਹਿਲਾ ਸਾਈਂ ਦੇ ਸਿਮਰਨ ਵਿੱਚ ਸਾਵਧਾਨ ਹੋਣ ਲਈ ਸੁਵਖਤੇ ਜਗਾਉਂਦਾ ਹੈ। ਜੇ ਰਾਤ ਨੂੰ ਸੌਣ ਸਮੇਂ ਸੋਹਿਲਾ ਬਾਣੀ ਦਾ ਪਾਠ ਕਰਨ ਉਪਰੰਤ ਪਰਮੇਸ਼ਰ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਜਾਗਣ ਲਈ ਅਰਦਾਸ ਕੀਤੀ ਜਾਵੇ ਤਾਂ ਬਿਨਾਂ ਘੜੀ ਦੇ ਅਲਾਰਮ ਲਾਇਆਂ ਹੀ ਜਾਗ ਆ ਜਾਂਦੀ ਹੈ। ਜਿਹੜਾ ਨਾਮ ਅਭਿਆਸੀ ਪ੍ਰਭਾਤੇ ਜਾਗਦਾ ਹੈ, ਉਹ ਹੀ ਬਲਵਾਨ ਪੁਰਸ਼ ਬਣਦਾ ਹੈ। ਉਹ ਸਰੀਰ ਰੂਪੀ ਨਗਰ ਵਿੱਚ ਕਾਮ ਕ੍ਰੋਧ ਡਾਕੂਆਂ ਦਾ ਮੁਕਾਬਲਾ ਕਰਕੇ ਉਹਨਾਂ ਨੂੰ ਖੰਡਲ ਖੰਡਾ ਕਰਦਾ ਹੈ। ਸੋਹਿਲਾ ਬਾਣੀ ਦਾ ਇਕਾਗਰ ਮਨ ਨਾਲ ਪਾਠ ਕਰਨ ਤੇ ਸੁਣਨ ਨਾਲ ਰਾਤ ਨੂੰ ਗੰਦੇ ਮੰਦੇ ਡਰਾਉਣੇ ਸੁਪਨੇ ਵੀ ਨਹੀਂ ਆਉਂਦੇ, ਕਿਉਂਕਿ ਸੌਣ ਸਮੇਂ ਸਿੱਖ ਦੀ ਸੁਰਤ ਨਾਮ ਵਿੱਚ ਲੀਨ ਹੁੰਦੀ ਹੈ, ਜੋ ਨਿਰੰਤਰ ਆਤਮਿਕ ਰਸ ਮਾਣਦੀ ਰਹਿੰਦੀ ਹੈ। ਗੁਰ ਸ਼ਬਦ ਨਾਲ ਜੁੜਿਆਂ ਹੀ ਸੋਏ ਅਚਿੰਤਾ ਜਾਗ ਅਚਿੰਤਾ ਵਾਲੀ ਅਵਸਥਾ ਪ੍ਰਾਪਤ ਹੁੰਦੀ ਹੈ। ਅਜੋਕੇ ਮਾਇਆਵਾਦੀ ਯੁੱਗ ਵਿੱਚ ਜਿਹੜੇ ਲੋਕ ਰਾਤ ਨੂੰ ਦੇਰ ਤੱਕ ਟੀਵੀ, ਸਿਨੇਮੇ ਤੇ ਹੋਰ ਰੰਗ ਮੰਚ ਵਿੱਚ ਮਸਤ ਰਹਿੰਦੇ ਹਨ, ਉਹ ਸ਼ਬਦ ਸੋਹਿਲੇ ਤੋਂ ਵੰਚਿਤ ਰਹਿੰਦੇ ਹਨ। ਇਹ ਕੁਦਰਤ ਦਾ ਨਿਯਮ ਹੈ ਕਿ ਜਿਤਨੀ ਜਲਦੀ ਕੋਈ ਸੌਂਦਾ ਹੈ, ਉਤਨੀ ਜਲਦੀ ਹੀ ਉਹ ਜਾਗਦਾ ਹੈ। ਰਾਤ ਨੂੰ ਸੋਹਿਲਾ ਬਾਣੀ ਦਾ ਪਾਠ ਕਰਨ ਮਗਰੋਂ ਪੰਜ ਦਸ ਮਿੰਟ ਜਾਂ ਜਿਤਨਾ ਸਮਾਂ ਮਨ ਸਾਵਧਾਨ ਰਹਿ ਸਕਦਾ ਹੋਵੇ, ਬੈਠ ਕੇ ਗੁਰ ਮੰਤਰ ਦਾ ਅਭਿਆਸ ਕਰਨਾ ਬਹੁਤ ਹੀ ਲਾਹੇਵੰਦ ਹੋਵੇਗਾ। ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ, ਨਾਨਕ ਨਾਮ ਸਲਾਹੀਐ ਮਨ ਤਨ ਸੀਤਲ ਹੋਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।